ਨਹੀਂ ਮੁੰਨਾ ਟੂਆਂ ਦਾ ਸਿੱਧੂਆਂ ਦਾ ਅੱਗ ਕੱਢਦਾ। ਉਹ ਮਿੱਤਰੋ, ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਅੱਜ ਚੱਲੇ ਆਂ ਬਰਾਤ ਲਾਣ। ਗੱਡੀਆਂ ਅੱਜ ਤਿੰਨ ਹੀ ਆ, ਕਹਿੰਦੇ ਦੋ ਟਰੈਵਲਾਂ ਵੀ ਆ। ਜਲੰਧਰ ਸਾਈਡ ਨੂੰ ਚੱਲਿਆ ਮੇਰੇ ਵੀਰੋ, ਜਲੰਧਰ ਦੇ। ਕਿੰਨਾ ਰੌਂਗ ਕੱਢਿਆ ਬੰਦੇ ਨੇ ਤੇ ਕਿੰਨਾ ਰੌਂਗ ਕੱਢਿਆ ਇਸ ਬੰਦੇ ਨੇ ਹੈ ਯਾਰ। ਲੋਕ ਦੇਖਦੇ ਮੂਰਖ, ਫਿਰ ਸਾਡੇ ਵਰਗਾ ਵਿੱਚ ਲਾ ਦੇਵੇ, ਕਹਿਣਾ ਬੜੀ ਗੱਡੀ ਦਾ ਕਸੂਰ ਆ, ਹਨਾ? ਐਦਾਂ ਹੁੰਦੀ। ਇੱਕ ਵਾਰ ਨਹੀਂ ਬੰਦੇ ਨੇ ਦੇਖਿਆ। ਇਹ ਤਾਂ ਔਨ ਕੈਮਰਾ ਔਨ ਸੀਗਾ। ਮੈਂ ਉਹ ਲਵਾਉਣਾ ਯਾਰ ਪਹਿਲਾਂ, ਉਹ ਦੂਜਾ ਕਿਹਾ ਉਹਨੂੰ ਕਹਿੰਦੇ ਕੈਮਰਾ, ਜਿਹੜਾ ਕਹਿੰਦੇ ਵੈਬ ਕੈਮਰਾ, ਉਹ ਜ਼ਰੂਰ ਲਵਾਉਣਾ ਕੈਮਰਾ ਅੰਦਰ। ਤੇ ਕਿਉਂਕਿ ਯਾਰ ਜਿੱਦਾਂ ਦੇ ਹਾਲਾਤ ਆ, ਲੋਕੀ ਦੇਖਦੇ ਨਹੀਂ ਅੱਗਾ ਪਿੱਛਾ ਯਾਰ। ਕਿੰਨਾ ਬੰਦਾ ਬਚਾ ਬਚਾ ਕੇ ਰੱਖ ਲੂ, ਆਪ ਬੰਦਾ ਸੇਫ ਲਿਆ ਕੇ ਵਿੱਚ ਮਾਰਦੇ ਆ। ਤੇ ਟੈਂਪੂ ਟਰੈਵਲਾਂ ਖੜੀਆਂ ਮੇਰੇ ਵੀਡੀਓ।
ਤੇ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਪਹੁੰਚ ਗਏ ਸ਼ਹਿਰ ਬਲਾਚੌਰ। ਅੱਜ ਚੱਲੇ ਆ ਇੱਕ ਬਰਾਤ ਲੈ ਕੇ। ਵਿੱਕੀ ਬਾਈ ਆਪਣੇ ਨਾਲ ਆ, ਬਾਨਵੇਂ ਚੁਤਾਲੀ ਵਾਲਾ ਉਸਤਾਦ ਦਾ ਭਰਾ। ਵੈਸੇ ਉਸਤਾਦ ਨੇ ਬਰਾਤ ਕੀਤੀ, ਉਹ ਉਸਤਾਦ ਆਪ ਹੈ ਨਹੀਂ, ਤੇ ਵਿੱਕੀ ਬਾਈ ਸਾਡਾ ਖੜਾ ਆ।
ਤੇ ਬਾਨਵੇਂ ਚੁਤਾਲੀ ਖੜੀ ਹੈ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਆਈ ਛਿਆਨਵੇਂ ਪੰਤਾਲੀ। ਲੈ ਵੀ ਮਿੱਤਰ ਪਿਆਰਿਓ, ਰਾਣੀਆਂ ਲਿਆ ਕੇ ਲਾਤੀਆਂ ਦੋਏ, ਬਾਕੀ ਹਲੇ ਕੋਈ ਨਹੀਂ ਆਈ। ਸਾਡਾ ਵਿੱਕੀ ਬਾਈ ਪ੍ਰਭੂ ਦਾ ਨਾਮ ਲੈਣ ਲੱਗਿਆ ਹੈ। ਸਾਡਾ ਵਿੱਕੀ ਬਾਈ ਹੈ ਵਾਹਿਗੁਰੂ ਦਾ ਨਾਮ ਲੈਣ ਲੱਗਿਆ ਹੈ, ਵਾਹਿਗੁਰੂ ਦਾ। ਵਿੱਕੀ ਬਾਈ ਸਾਡਾ ਚੌਧਰੀ ਸਾਹਿਬ, ਮੈਂ ਕਿਹਾ ਲੌਕ ਕਰਕੇ ਗੱਡੀ ਬੈਠੇ ਨੇ, ਕਹਿੰਦੇ ਚੌਧਰੀ ਸਾਹਿਬ ਲੌਕ ਕਰਕੇ ਗੱਡੀ ਬੈਠੇ ਨੇ, ਕਹਿੰਦੇ ਚੌਧਰੀ ਸਾਹਿਬ ਕਿੱਦਾਂ ਭਾਈ?
ਕਿੱਦਾਂ ਹਾਲ ਕਿੱਦਾਂ? ਨਾ ਨਾ, ਉਦਾਂ ਉਹ ਤਾਂ ਬੈਠ
ਸਿਹਤਾਂ ਠੀਕ? ਸਿਹਤਾਂ ਠੀਕ ਨੇ? ਆ ਜਾਓ ਬਾਹਰ ਨੂੰ। ਗੱਡੀਆਂ ਦੋਏ ਪਹਿਲਾਂ ਆਪਣੀਆਂ ਪਹੁੰਚੀਆਂ ਦੋਏ। ਤੇ ਉਹ ਲੁੱਕ ਦੱਸਿਓ ਕਿਵੇਂ ਦੀ ਲੱਗੀ ਯਾਰ ਗੱਡੀ ਦੀ। ਕੰਮ ਆ ਕਹਿੰਦਾ ਐਂ ਰਹਿਣ ਦੇ, ਇਹਨੂੰ ਕਾਲੀ ਕਰਾ ਨਾ। ਮੇਰੀ ਸਲਾਹ ਹੈ ਵੀ ਬੌਂਟ ਬਾਈ ਦਾ ਜਿਹੜਾ ਉਹ ਵੀ ਸਿਲਵਰ ਕਰਾ ਦਈਏ। ਓਏ ਹੋਏ ਹੋਏ ਹਾਏ ਹੋਏ। ਦੋ ਟੈਂਪੂ ਟਰੈਵਲ ਆਪਣੇ ਨਾਲ ਕਹਿੰਦੇ ਅੱਜ, ਤੇ ਤਿੰਨ ਗੱਡੀਆਂ ਆਪਣੀਆਂ, ਦੋ ਵਿਜੇ ਭਾਈ ਵਾਲੀਆਂ ਤੇ ਇੱਕ ਆਪਣੇ ਵਾਲੀ ਤੇ ਦੋ ਟੈਂਪੂ ਟਰੈਵਲ। ਅੱਜ ਜਲੰਧਰ ਜਾ ਰਹੇ ਮੇਰੇ ਵੀਰੋ, ਜਲੰਧਰ। ਐ ਵੀ ਉਸਤਾਦ ਸਾਡਾ ਬੰਦਾ ਇੰਨਾ ਖਰਾਬ ਹੈ, ਇੰਨਾ ਖਰਾਬ ਆ, ਗੱਲ ਛੱਡ ਦੋ। ਅਸੀਂ ਦੋ ਤਾਂ ਸੀਗੇ ਨਾਲ, ਇੱਕ ਤੀਆ ਬੰਦਾ ਸੀ ਸਾਡੇ ਉਸਤਾਦ ਭਾਈ ਦਾ, ਜਿਹਦਾ ਮੁੰਡਾ ਇਸ ਵਿਜੇ ਭਾਈ ਦਾ ਤੰਨੀ, ਉਹਨੂੰ ਵੀ ਇੱਥੋਂ ਕੱਢਦਾ, ਕਹਿੰਦਾ ਗੱਡੀ ਸਵਾਰੀ ਆਪੇ ਲਿਆਊਗੀ। ਇਦਾਂ ਦਾ ਬੰਦਾ ਸਾਡਾ ਬਾਨਵੇਂ ਚੁਤਾਲੀ ਵਾਲਾ ਉਸਤਾਦ। ਹੁਣ ਆਪਾਂ ਰਹਿ ਗਏ ਦੋਏ। ਟੈਂਪੂ ਟਰੈਵਲ ਹੈਗੀਆਂ, ਇਹ ਬਾਹਰਲੀਆਂ ਹੈ, ਲੋਕਲ ਆਪਣੇ ਲੋਕਲ ਨਹੀਂ ਹੈਗੀਆਂ, ਮਤਲਬ ਬਾਹਰਲੀਆਂ ਲੱਗਦੀਆਂ ਭਾਜੀ। ਤੇ ਉਹ ਦੋਏ ਰਹਿ ਗਏ। ਚੱਲ ਦੋਏ ਹੈਗੇ ਆਪਾਂ ਆਪਣੇ ਗਰੁੱਪ ਦੇ, ਦੋ ਤਾਂ ਬੰਦੇ ਹੈਗੇ ਦੋ। ਤੇ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਅੱਜ ਹੈਗੇ ਆਪਾਂ ਦੋਏ ਜਣੇ ਆ, ਮੈਂ ਤੇ ਵਿੱਕੀ ਬਾਈ ਆ। ਚੱਲ ਇੱਕ ਗਰੁੱਪ ਦੇ ਬੰਦੇ ਹੈਗੇ ਆ।
ਤੇ ਜਲੰਧਰ ਜਾਣਾ ਯਾਰ, ਕਾਫੀ ਭਰਾ ਮਿਲਦੇ ਮੈਨੂੰ। ਪਰਸੋਂ ਕਾਮੇ ਕੋਲ ਨਵਾਂ ਸ਼ਹਿਰ ਬਰਾਤ ਲੈ ਗਏ ਸੀ ਕਿ ਜਲੰਧਰ ਦਾ ਭਰਾ ਮਿਲਿਆ। ਵੀਰੇ ਲਵ you ਯਾਰ, ਇੱਦਾਂ ਇੱਜ਼ਤ ਮਾਣ ਦੇਈ ਜਾਓ, ਇੱਦਾਂ ਮਿਲਦੇ ਰਹੋ ਮੇਰਾ ਭਰਾ ਹਨਾ। ਬਾਕੀ ਦਿਲੋਂ ਰਿਸਪੈਕਟ ਆ ਤੁਹਾਡੀ ਸਾਰਿਆਂ ਦੀ, ਤੁਹਾਡੇ ਕਰਕੇ ਹੀ ਆ ਮੈਂ ਜੋ ਵੀ ਆ। ਤੇ ਇੱਕ ਆਪਣਾ ਭਰਾ ਕੱਲ੍ਹ ਜਲੰਧਰ ਤੋਂ ਹੋਰ ਆਇਆ ਸੀਗਾ ਯਾਰ, ਮੇਰੇ ਕੋਲ ਟਾਈਮ ਸੀਗਾ, ਸੌਰੀ ਵੀਰੇ ਜੇ vlog ਦੇਖਦਾ ਮੈਂ ਇਹਨੂੰ ਫੇਰ ਕਹਿਣਾ। ਤੇ ਅੱਜ ਜਲੰਧਰ ਹੀ ਜਾ ਰਿਹਾ, ਮੈਂ ਤੁਹਾਨੂੰ ਫੋਨ ਕਰੂੰਗਾ, ਨੰਬਰ ਤੁਹਾਡਾ ਮੇਰੇ ਕੋਲ ਆ ਗਿਆ। ਤੇ ਇੱਦਾਂ ਹੀ ਮੇਰਾ ਭਰਾ ਪਿਆਰ ਕਰੀ ਜਾਇਓ, ਤੁਹਾਡੇ ਪਿਆਰ ਦੀ ਬਹੁਤ ਲੋੜ ਆ। ਤੇ ਬਾਕੀ ਲਵ you ਮਿੱਤਰੋ, ਟਰੱਕ ਭਰ ਕੇ ਤੁਹਾਡੇ ਕਰਕੇ ਇੱਥੇ ਤੱਕ ਆਇਆ ਤੇ ਇੱਦਾਂ ਹੀ ਰਹੂੰਗੇ ਮੇਰਾ ਭਰਾ। ਲੈ ਵੇ ਲੈ ਵੇ ਮਿੱਤਰੋ, ਤਾਨੀ ਆ ਗਿਆ ਸਾਡਾ ਤਾਨੀ, ਇਹ ਬੀਜੇ ਭਾਈ ਦਾ ਮੁੰਡਾ ਤੰਨੀ। ਤੰਨੀ ਤੰਨੀ ਭਰਾ, ਤੂੰ ਭਰਾਵਾ ਸਾਡਾ ਸਾਥ ਨਾ ਛੱਡ ਜੀ, ਤੂੰ ਆ ਜੀ। ਦੱਸਾਂ ਮੈਂ ਉਹੀ ਗੱਲ ਨਾ ਕਰੀ, ਕਿੱਦਾਂ ਹਾਲ ਚਾਲ? ਲੈ ਵੇ ਬੰਦਾ ਹੁਣ ਤਿਆਰ ਕੀਤਾ ਤਾਂ ਹੈ, ਜੇ ਆ ਜਾਵੇ ਸਾਡੇ ਨਾਲ। ਵਿਜੇ ਭਾਈ ਦਾ ਮੁੰਡਾ ਹੈ ਤੰਨੀ। ਇਹ ਵਿਜੇ ਭਾਈ ਵਾਲੇ ਡਿਜ਼ਾਇਰ ਆ, ਸਭ ਤੋਂ ਪਹਿਲੀ ਡਿਜ਼ਾਇਰ ਉਹਦੀ ਤੇਈ ਛਿਹੱਤਰ, ਸਭ ਤੋਂ ਪਹਿਲੀ ਨਹੀਂ ਮਤਲਬ ਹੁਣ ਹੋਣ ਵਾਲੀ ਚ ਸਾਰਿਆਂ ਨਾਲੋਂ ਪਹਿਲੀ, ਕ੍ਰਿਸਟਾ ਔਰ ਆਰਟੀਕਾ ਤੋਂ ਪਹਿਲੀ। ਬਾਈ ਕੋ ਚਾਰ ਪੰਜ ਸਾਲ ਹੋ ਗਏ ਗੱਡੀ ਨੂੰ ਵੀ। ਤੰਨੀ ਨੂੰ ਮੈਂ ਕਿਹਾ ਤਾਂ ਹੈਗਾ, ਮੈਨੂੰ ਇੱਕ ਗੱਲ ਇੱਕ ਗੱਲ ਦੱਸਿਓ ਵੀ ਕ੍ਰੋਮ ਆਹ ਜਿਹੜੀ ਗ੍ਰਿਲ ਆ ਬਲੈਕ ਕਰਾ ਦਈਏ ਕਿ ਬੌਂਡ ਵਾਈਜ਼ਰ ਕ੍ਰੋਮ ਵਾਲਾ ਕਰਾ ਦਈਏ? ਮੈਂ ਕੰਮ ਆ ਕਹਿੰਦਾ ਇੱਦਾਂ ਰਹਿਣ ਦੇ। ਕਾਫੀ ਟਾਈਮ ਦਾ ਬੌਂਡ ਵਾਈਜ਼ਰ ਪਿਆ ਸੀ, ਮੈਂ ਲਾਇਆ ਨਹੀਂ ਲਾਇਆ ਨਹੀਂ ਕਿਉਂਕਿ ਅਲੱਗ ਜਿਹੀ ਸੀ ਇਹ, ਬਾਕੀ ਸਾਰਿਆਂ ਨੂੰ ਲੱਗਿਆ ਬਸ। ਕੱਲ੍ਹ ਮੈਂ ਚੱਕ ਕੇ ਲਾ ਦਿੱਤਾ ਯਾਰ। ਤੇ ਹੁਣ ਦੱਸਿਓ ਮੇਰਾ ਭਰਾ ਫੇ ਬੌਂਡ ਵਾਈਜ਼ਰ ਕ੍ਰੋਮ ਵਾਲਾ ਕਰਾ ਦਈਏ ਕਿ ਗ੍ਰਿਲ ਕਾਲੀ ਕਰਾ ਦਈਏ? ਤੇ ਮਿੱਤਰੋ ਮਿੱਤਰੋ ਸਨਸ਼ੀਟ ਭਾਜੀ ਕਹਿੰਦਾ ਪੱਟ ਦਾਣੇ, ਮੈਂ ਭਾਜੀ ਨੂੰ ਕਿਹਾ ਪੱਟਦੇ ਵਧੀਆ ਨਹੀਂ ਲੱਗਦੇ। ਆ ਪੱਟ ਦੋ ਭਾਜੀ ਪਿੱਛੇ ਵਾਲੇ, ਵਿੱਕੀ ਭਾਜੀ ਹਾਂ ਉੱਥੇ ਜਾ ਕੇ ਪੱਟ ਦਾਣੇ ਪਿੱਛੇ ਵਾਲੇ। ਪਿੱਛੇ ਵਾਲੇ ਤਾਂ ਲਵਾਇਆ ਨਾ ਕਰੋ ਭਾਜੀ, ਵਧੀਆ ਨਹੀਂ ਲੱਗਦੇ। ਅੱਛਾ ਏਜੰਸੀ ਚ ਲਾਤੇ ਸੀਗੇ, ਓਕੇ ਓਕੇ। ਮੈਂ ਤਾਂ ਲਾਏ ਨਹੀਂ ਭਾਜੀ ਕਦੇ ਵੀ, ਪਹਿਲੀ ਗੱਡੀ ਨੂੰ ਇੱਕ ਵਾਰ ਸੰਤਾਲੀ ਦਸ ਨੂੰ ਲਾਏ ਸੀ, ਇਹਨੂੰ ਨਹੀਂ ਮੈਂ ਕਦੇ ਵੀ ਲਾਏ। ਲੈ ਵੇ ਮਿੱਤਰ, ਹੁਣ ਚਾਹ ਪੀਣ ਚੱਲੇ ਆ। ਤੇ ਭਾਜੀ ਕਹਿੰਦਾ ਘਰ ਨੂੰ ਚੱਲਦੇ, ਘਰ ਲੱਗ ਗਿਆ। ਮੈਂ ਕਿਹਾ ਨਹੀਂ, ਕਿੱਥੇ ਜਾਣਾ ਘਰ ਨੂੰ, ਮੈਂ ਕੋਲ ਸ਼ਾਪ ਕੋਲ ਹੀ ਆ, ਚਾਹ ਪੀਣੇ। ਤੇ ਮਿੱਤਰੋ ਇਕਿਆਸੀ ਚੁਤਾਲੀ ਗਈ ਆਪਣੀ, ਇਕਿਆਸੀ ਚੁਤਾਲੀ, ਸਾਲ ਹੋ ਗਿਆ ਗੱਡੀ ਦਿੱਤੀ ਨੂੰ ਯਾਰ। ਗੱਡੀ ਬਹੁਤ ਘੈਂਟ ਸੀ, ਆਪਣੇ ਲੋਕਲ ਹੀ ਆ।
ਨਹੀਂ ਇਹ
ਹਾਂ ਰਹਿਣ ਤੋਂ ਰਹਿਣ ਤੋਂ ਪੀ ਲੈਣੀ ਭਾਈ ਤੇ ਹੋਰ ਗਲਾਸ 'ਚ ਵੈਸੇ ਪੀਣ ਦਾ ਆਪਣਾ ਮਜ਼ਾ ਆ।
ਪੀ ਲੈਣੀ, ਚੱਲ ਰਹਿਣ ਦੇ।
ਇਹ ਚਾਹ ਆ ਗਈ ਮਿੱਤਰੋ, ਚਾਹ ਸਵੇਰੇ ਪੀਤੀ ਦੋ ਵਾਰ, ਤੀਜੀ ਵਾਰ ਚਾਹ ਪੀਣ ਲੱਗਿਆ। ਮਿੱਤਰੋ ਚਾਹ ਚੂ ਪੀ ਕੇ ਆ ਗਏ ਆ, ਸਾਢੇ ਗਿਆਰਾਂ ਹੋ ਗਏ, ਗੱਡੀਆਂ ਖੜੀਆਂ ਆਪਣੀਆਂ ਪੰਜੇ ਹੀ, ਹਾਲੇ ਤੱਕ ਕੋਈ ਚੂੰ ਨਾ ਚੈਂ। ਸਾਹਮਣੇ ਲੱਗਦੀ ਸਾਢੇ ਗਿਆਰਾਂ ਹੋ ਗਏ, ਬਾਰਾਂ ਵੱਜਣ ਲੱਗੇ, ਹਾਲੇ ਤੱਕ ਕੋਈ ਚੂੰ ਨਾ ਚੈਂ ਯਾਰ। ਵੀ ਕਦ ਤੁਰੂਗੇ, ਕਦ ਮੁੜ ਕੇ ਆਊਗੇ। ਏਦਾਂ ਵੇਟ ਕਰਨੀ ਬਹੁਤ ਔਖੀ ਆ। ਆ ਖੋਲੇ ਭਾਈ ਲਾ, ਵੇਟ ਕਰਨੀ ਯਾਰ ਬਹੁਤ ਔਖੀ ਆ। ਲੈ ਵੇ ਮਿੱਤਰੋ ਸਾਢੇ ਬਾਰਾਂ ਹੋ ਗਏ ਆ। ਹੁਣ ਮੈਂ ਪੁੱਛਿਆ ਉਹ ਮੁੰਡੇ ਜਾਂਦੇ ਪਏ ਅੰਦਰ, ਮੈਂ ਕਿਹਾ ਯਾਰ ਹੈਗੀ ਸਲਾਹ ਜਾਣ ਜੁਣ ਦੀ ਕਿ ਨਹੀਂ? ਕਹਿੰਦਾ ਆ ਗਏ ਆ ਗਏ ਸਾਢੇ ਬਾਰਾਂ ਵਜੇ। ਮੁੜ ਕੇ ਪਤਾ ਨਹੀਂ ਉਹ ਕਦ ਆਊਗੇ ਸ਼ਾਮ ਨੂੰ। ਜਲੰਧਰ ਜਾਣਾ ਹੈ, ਇੱਥੋਂ ਸੱਤਰ ਕਿਲੋਮੀਟਰ ਜਲੰਧਰ ਆ। ਤੇ ਸਾਢੇ ਬਾਰਾਂ ਇੱਕ ਵਜੇ ਤੁਰਨ ਲੱਗੀ ਬਰਾਤ ਜੀ। ਬੈਠੇ ਬੈਠੇ ਥੱਕ ਗਏ ਗੱਡੀਆਂ 'ਚ, ਦੋ ਤਿੰਨ ਵਾਰ ਚਾਹ ਵੀ ਪੀ ਲਈ। ਤੇ ਮੈਂ ਤਾਂ ਮੱਕੀ ਦੀਆਂ ਦੋ ਤਿੰਨ ਰੋਟੀਆਂ ਖਾਇਆ ਸੀਗਾ। ਵਿੱਕੀ ਭਾਜੀ ਏਦਾਂ ਹੀ ਆ ਗਿਆ ਭੁੱਖਾ। ਮੈਂ ਭਾਈ ਨੂੰ ਕਿਹਾ, ਮੈਂ ਕਿਹਾ ਖਾਇਓ ਜਾ ਕੇ, ਖਾਇਓ ਖਾਇਓ। ਕਹਿੰਦੇ ਨਹੀਂ ਉੱਥੇ ਜਾ ਖਾਉਂਗੇ, ਖਾ ਲਏ ਉੱਥੇ ਪਰੌਂਠੇ।
ਹਾਂ, ਖਾ ਲਓ ਪਰੌਂਠੇ।
ਘਰੋਂ ਰੋਟੀ ਹਮੇਸ਼ਾ ਖਾ ਕੇ ਆਓ, ਖਾ ਕੇ ਆਓ। ਮੈਂ ਕਦੇ ਨਹੀਂ ਇੱਦਾਂ, ਮੈਂ ਖਾ ਕੇ ਆਉਣਾ ਹੁੰਦਾ, ਮੇਰੀ ਆਦਤ ਹੀ ਬਣ ਗਈ ਸ਼ੁਰੂ ਤੋਂ ਹੁਣ। ਲੈ ਵੇ ਮਿੱਤਰੋ ਆ ਗਈ ਬਰਾਤ ਸਾਡੀ।
ਤੇ ਸਾਢੇ ਬਾਰਾਂ ਵਜੇ ਨਿਕਲਣ ਲੱਗੇ ਆ, ਸਾਢੇ ਬਾਰਾਂ ਵਜੇ ਡੋਲੀ ਵਾਲੀ ਗੱਡੀ ਆ ਗਈ ਆ। ਹੁਣ ਦੇਖਦੇ ਆ ਮੁੜ ਕੇ ਸਾਢੇ ਬਾਰਾਂ ਆਊਗੇ ਰਾਤ ਨੂੰ। ਜਿਸ ਹਿਸਾਬ ਨਾਲ ਸਾਢੇ ਬਾਰਾਂ ਇੱਥੋਂ ਤੁਰਨ ਲੱਗੇ, ਮੈਨੂੰ ਲੱਗਦਾ ਸਾਢੇ ਬਾਰਾਂ ਆਊਗੇ ਮੁੜ ਕੇ। ਮਿੱਤਰੋ, ਬਰਾਤ ਤੁਰ ਪਈ ਆਪਣੀ ਤੇ ਰਾਹ 'ਚ ਇੱਕ ਗੱਡੀ ਰਹਿ ਗਈ, ਉਹਦੀ ਵੇਟ ਕਰਦੇ ਆ, ਜਾਲ ਲੈ ਖੜੇ।
ਕਹਿ ਦੇ ਉਹ ਰਹਿ ਵੀ ਨਾ।
ਮਿੱਤਰੋ, ਸਵਾ ਇੱਕ ਹੋ ਗਿਆ, ਹੁਣ ਇੱਕ ਗੱਡੀ ਪਿੱਛੇ, ਉਹਦੀ ਵੇਟ ਕਰਦੇ ਆ। ਇੱਕ ਵੱਜ ਕੇ ਸੋਲਾਂ ਮਿੰਟ ਹੋ ਗਏ ਇੱਥੇ ਖੜਿਆਂ ਨੂੰ ਸਾਨੂੰ। ਲੈ ਵੇ ਮਿੱਤਰੋ, ਉਸਤਾਦ ਵਾਲੀ ਗੱਡੀ ਆ ਬੀਜੇ ਬਾਈ ਵਾਲੀ, ਇਹਦੀ ਇਹਦੀ ਵੇਟ ਕਰਦੇ ਸੀਗੇ।
ਮੈਂ ਆਪੇ ਹੈਰਾਨ ਸਮਝ ਗਿਆ ਮੈਂ ਆਪਣੇ ਵਾਲੀ ਆਪਣੇ ਵਾਲੀ
ਸਾਡੇ ਉਸਤਾਦ ਵਾਲੀ ਗੱਡੀ ਆ ਸਵਿਫਟ, ਇਹ ਤਾਂ ਆਪਣੀ ਹੋਈ ਆ। ਮੈਂ ਕਿਹਾ ਪਤਾ ਨਹੀਂ ਕਿਹੜੀ ਗੱਡੀ ਆ, ਇਹਦੀ ਵੇਟ ਕਰਦੇ ਸੀਗੇ। ਤੇ ਹੁਣ ਪਹੁੰਚੀ ਗੱਡੀਆਂ, ਦੋਏ ਆਪਣੀਆਂ ਖੜੀਆਂ ਤੇ ਤੀਜੀ ਗੱਡੀ ਆਪਣੀ ਪਹੁੰਚ ਗਈ ਆ। ਤੇ ਹੁਣ ਚੱਲਾਂਗੇ ਸਿੱਧੇ ਜਮਸ਼ੇਰ ਚ ਆ ਰਹੇ ਬਾਬੇ ਅੱਜ ਜਮਸ਼ੇਰ। ਲੈ ਵੇ ਮਿੱਤਰੋ, ਢਾਈ ਵੱਜ ਗਏ ਆ, ਢਾਈ ਵਜੇ ਫਾਈਨਲੀ ਫਾਈਨਲੀ ਜਮਸ਼ੇਰ ਪਹੁੰਚ ਗਿਆ।
ਬਾਬਾ ਭੁੱਖ ਲੱਗੀ ਵੀ ਹੈ, ਚਲੋ ਚੱਲੀਏ।
ਤਾਬੜ ਤੋੜ ਭੁੱਖ ਲੱਗੀ, ਉਹ ਬੁਰੇ ਹਾਲ ਆ। ਰਾਹ 'ਚ ਬੱਸ ਵਾਲੇ ਨਾਲ ਬੱਸ ਵਾਲੇ ਨਾਲ ਬਹਿਸ ਹੋਈ, ਰੋਡਵੇਜ ਵਾਲੇ ਨਾਲ ਮੇਰੀ। ਸੋਲਾਂ ਪੈਂਤੀ ਨੰਬਰ ਆ, ਮੈਂ ਵਿੱਚ ਲਾਉਂਗਾ। ਤੇ ਹੌਰਨ ਤੇ ਹੱਥ ਰੱਖਿਆ, ਟੀ ਟੀ, ਪਹਿਲਾਂ ਭਾਜੀ ਪਿੱਛੇ, ਮੁੜ ਕੇ ਮੇਰੇ ਪਿੱਛੇ ਆ ਗਿਆ। ਮੈਂ ਮੈਂ ਬਰਾਬਰ ਲਾ ਲਈ, ਮੈਂ ਕਿਹਾ ਚਾਹੀਦਾ ਕੁਛ, ਨਿਕਲ ਬਾਹਰ ਨੂੰ। ਚੰਗੀ ਜਿਰਿਆ ਹੋਈ ਮੇਰੀ ਉਹਨਾਂ। ਤੇ ਹੁਣ ਪਹੁੰਚੇ ਆ ਭਰਾਵਾ, ਭੁੱਖੇ ਮਰ ਗਿਆ ਤੇ ਨਾ ਚਾਹ ਦਾ ਟਾਈਮ ਰਿਹਾ ਨਾ ਰੋਟੀ ਦਾ ਟਾਈਮ ਰਿਹਾ। ਢਾਈ ਵੱਜ ਗਏ ਭਾਜੀ, ਨਾ ਤਾਂ ਹੁਣ ਚਾਹ ਦਾ ਟਾਈਮ ਆ ਨਾ ਰੋਟੀ ਦਾ ਟਾਈਮ ਆ।
ਚਾਹ ਦਾ ਟਾਈਮ ਨਹੀਂ, ਇਹਨਾਂ ਨੂੰ ਐ ਤਾਂ ਪੁੱਛ ਵੀ ਹੈ ਕਿੱਥੇ ਜੁਗਾੜ।
ਸਹੀ ਗੱਲ ਆ। ਤੇ ਆ ਦੇਖ ਲਓ ਯਾਰ, ਦੋ ਵੱਜ ਕੇ ਬਾਈ ਮਿੰਟ ਹੋ ਗਏ ਬਾਬਿਓ, ਤੇ ਹੁਣ ਪਹੁੰਚੇ ਆ ਇੱਥੇ ਯਾਰ। ਦੋਏ ਲਾ- ਦੋਏ ਰਾਣੀਆਂ ਆਪਣੀਆਂ ਇਕੱਠੀਆਂ ਤੇ ਆ ਭਾਜੀ ਬੀਜੇ ਵਾਲੀ, ਤਿੰਨੇ ਗੱਡੀਆਂ ਆਪਣੀਆਂ, ਬਾਕੀ ਦੋ ਟਰੈਵਲਾਂ। ਟਰੈਵਲ ਪਹੁੰਚੇ ਨਹੀਂ ਹਲੇ ਕੋਈ ਵੀ ਭਾਜੀ। ਆਹ ਪੈਲਸ ਆ ਜਿੱਥੇ ਪਹੁੰਚੇ ਆ ਅੱਜ, ਰਾਣੀਆਂ ਦੋਏ ਆਪਣੀਆਂ। ਹੁਣ ਮੈਨੂੰ ਲੱਗਦਾ ਘੋੜੇ ਤੇ ਜਾਊਗੇ, ਘੋੜੇ ਤੇ।
ਓਏ ਆਹ ਪੈਲਸ ਆਹ ਪੈਲਸ ਨਹੀਂ ਹੈ ਤਾਂ ਮੈਂ ਕਹਿੰਦਾ ਮੈਂ ਚੱਲ ਚੱਲੀਏ।
ਆਹ ਨਹੀਂ ਹੈਗਾ ਪੈਲਸ, ਇਹ ਕਿਆ? ਇਹ ਹੋਰ ਕੀ ਆਇਆ ਭਾਈ ਇਹ?
ਉਹ ਢਾਬਾ ਹੈ, ਚੱਲ ਮਲੀਲਾ ਰਿਜ਼ੋਰਟ ਤਾਂ ਹੈਗਾ ਉੱਥੇ ਤੇ ਉੱਥੇ ਤੇ ਹੁਣ ਘੋੜੀ ਚੜ ਕੇ ਫੇਰ ਜਾਣਾ ਇਹਨਾਂ ਨੇ।
ਉਹ ਦੇਖੋ ਮਨੀਲਾ ਰਿਸੋਰਟ।
ਮੈਂ ਤਾਂ ਹੀ ਕਹਿੰਦਾ ਵੀ ਚੱਲ ਕਿਤੇ ਜੁਗਾੜ ਦੇਖੀਏ, ਖਾਣ ਪੀਣ ਦਾ ਦੇਖੀਏ ਕੁਛ।
ਹੈਗਾ ਤਾਂ ਆਹੀ ਆ। ਨਹੀਂ, ਹੈਗਾ ਤਾਂ ਆਹੀ ਆ ਮਨੀਲਾ ਰਿਸੋਰਟ। ਖਾਣ ਪੀਣ ਦਾ ਦੇਖਦੇ ਹੁਣ। ਤੁਹਾਨੂੰ ਬਾਬੇ ਕਲੋਲ ਵਾਲੀ ਗੱਲ ਦੱਸਾਂ, ਤੇਈ ਛਿਹੱਤਰ ਭਾਜੀ ਰਾਹ 'ਚ ਕਿਤੇ ਬਾਥਰੂਮ ਕਰਾਇਆ, ਆਪਣੀ ਸਵਾਰੀ ਛੱਡਿਆ ਪੰਪ ਤੇ, ਤਾਂ ਹੀ ਗੱਡੀਆਂ ਖੜ ਗਈਆਂ, ਮੁੜ ਕੇ ਲੈਣ ਗਿਆ ਪਏ ਦੱਸ ਨਾਲ ਦੀ ਸਵਾਰੀ ਸਵਾਰੀ ਪੰਪ ਤੇ ਛੱਡਿਆ ਨਾਲ ਦੀ।
ਤਾਂ ਇਹ ਮੁੜ ਕੇ ਗਿਆ ਹੈ।
ਉਹ ਤੇਈ ਛਿਹੱਤਰ ਜਿਹੜਾ ਬੀਜੇ ਭਾਈ ਡਿਜ਼ਾਇਰ ਲੈ ਕੇ ਆਇਆ ਮੁੰਡਾ, ਫੇਰ ਦੁਬਾਰਾ ਲੈਣ ਗਿਆ ਸਵਾਰੀ ਨੂੰ। ਦੱਸ ਐਦਾਂ ਦਾ ਬੰਦਾ, ਸਵਾਰੀ ਉਹਨੂੰ ਐ ਨਹੀਂ ਪਤਾ ਮੇਰੇ ਨਾਲ ਬੰਦਾ ਬੈਠਾ ਹੈ।
ਸਵਾਰੀ ਤਾਂ ਦੇਖ ਲੈ,
ਇੱਥੇ ਕਹਿੰਦਾ ਯਾਰ ਇੱਕ ਬੰਦਾ ਮੇਰਾ ਕਿੱਥੇ ਰਹਿ ਗਿਆ, ਫੋਨ ਕੀਤਾ, ਉਹ ਪੰਪ ਤੇ ਛੱਡਿਆ ਅੰਦਰ ਬਾਥਰੂਮ 'ਚ। ਐਦਾਂ ਦੀਆਂ ਕਲੋਲਾਂ ਹੁੰਦੀਆਂ ਸਾਲੀਆਂ।
ਸਵਾਰੀ ਤਾਂ ਦੇਖ ਲੈ ਆਪਣੀ।
ਹੋਰ ਓਏ ਹੋਏ, ਵਿੱਕੀ ਭਾਈ ਨੂੰ ਤਾਬੜ ਤੋੜ ਭੁੱਖ ਲੱਗੀ, ਉਹ ਬੁਰਾ ਹਾਲ ਹੈ ਭਾਈ ਦਾ। ਹੈ ਭਾਈ, ਤਾਬੜ ਤੋੜ ਭੁੱਖ ਆ।
ਬਸ ਮਾੜਾ ਹੀ ਬਹੁਤ ਭੁੱਖ ਲੱਗੀ ਵੀ।
ਗਾਂ ਵਾਸਤੇ ਰੋਟੀਆਂ ਦੋ ਖਾ ਕੇ ਆਓ ਘਰੋਂ। ਹੈਗੇ ਵੀ ਅੱਜ ਦੋ ਜਾਣੇ ਆ। ਗੱਡੀਆਂ ਵਿੱਚ ਘੁਮਾ ਕੇ ਲਾਣੇ, ਇੱਕ ਦੋ ਸਟੋਰੀਆਂ ਰੀਲਾਂ ਬਣਾਣੇ। ਟਰਸਟ ਟੂ ਟੋਇਟਾ। ਪਾ ਲਓ ਪਾ ਲਓ ਭੰਗੜਾ।
ਟਰੈਵਲ ਇੱਥੇ ਖੜੀ, ਆਹੀ ਟਰੈਵਲ ਆਪਣੀ।
ਆਹੀ ਹੈ।
ਅੱਛਾ, ਰਿਸੋਰਟ ਇੱਧਰ ਆ, ਉੱਥੇ ਕਦੇ ਉਤਰ ਗਏ ਭਾਜੀ? ਰਿਸੋਰਟ ਇੱਧਰ ਆ, ਖਾਣ ਪੀਣ ਦਾ ਇੱਧਰ ਹੋਊਗਾ ਸਿਸਟਮ। ਟਰੈਵਲ ਵੀ ਆਪਣੀ ਪਹੁੰਚ ਗਈ ਇੱਕ ਇੱਥੇ। ਅੱਛਾ, ਘੋੜੀ ਤੇ ਆਉਣਾ ਉਹਨੇ। ਮਿੱਤਰੋ, ਪਕੌੜਾ ਖਾ ਲਓ। ਢਾਈ ਤਿੰਨ ਵਜੇ ਪਕੌੜੇ ਖਾਣ ਲੱਗੇ ਆ ਜਾਓ। ਪਰ ਅੱਜ ਤਾਂ ਰਿਕਾਰਡ ਟੁੱਟ ਗਿਆ। ਆ ਜਾਓ ਹੁਣ ਪਕੌੜਾ ਖਿਲਾਈਏ ਮਿੱਤਰੋ। ਆ ਜਾਓ ਮਿੱਤਰੋ, ਟਿੱਕੀ ਖਿਲਾਈਏ। ਦੋ ਦੋ ਪਾ ਲੀਆਂ ਆਪਾਂ, ਹੁਣ ਦੇਖਦੇ ਹਾਂ ਅਗਲਾ ਸਿਸਟਮ।
ਕੰਮ ਟਿੱਕੀ ਟਿੱਕੀ ਹੋਇਆ ਪਿਆ।
ਕੰਮ ਟਿੱਕੀ ਟਿੱਕੀ ਹੋਇਆ ਪਿਆ ਮੇਰੇ ਵੀਰੋ, ਟਿੱਕੀ ਓ ਟਿੱਕੀ। ਲੈ ਵੇ ਮਿੱਤਰੋ, ਕਾਫੀ ਇੱਕ ਵਾਰ ਪੀ ਲਈ ਤੇ ਇੱਕ ਇੱਕ ਕੱਪ ਆਪਾਂ ਲੈ ਕੇ ਗੱਡੀਆਂ ਵੱਲ ਨੂੰ ਆ ਗਏ ਆ। ਤੇ ਰਿਸੋਰਟ ਉੱਧਰ ਆ ਤੇ ਗੱਡੀਆਂ ਆਪਾਂ ਇੱਧਰ ਲਾਈਆਂ ਵਾ ਸਾਰੀਆਂ। ਤੇ ਹੁਣ ਆਪਣੀ ਟੈਂਕੀ ਫੁੱਲ ਆ, ਭੁੱਖ ਵੀ ਤਾਬੜ ਤੋੜ ਲੱਗੀ ਹੋਈ ਸੀ ਅੱਜ। ਤੇ ਆਹੀ ਗੱਡੀਆਂ ਆਈਆਂ ਬਸ ਬਰਾਤ ਨੂੰ ਅੱਜ ਚਾਰੇ ਹੀ, ਆਪਣੀਆਂ ਤਿੰਨ ਹੀ ਆ, ਆਹਾ ਉਹ ਤੇ ਉਹ। ਤੇ ਆਹ ਤਾਂ ਗੱਡੀ ਅੱਜ ਐਦਾਂ ਆਈ ਨਾ, ਤੁਹਾਨੂੰ ਮੈਂ ਕਿਆ ਦੱਸਾਂ, ਖੇਪੜ ਬਾਈ ਵਾਲੀ ਗੱਡੀ ਕਿਸ ਹਿਸਾਬ ਨਾਲ ਜਾਂਦੀ ਸੀ। ਕਹਿੰਦਾ ਉਸਤਾਦ ਤੂੰ ਜਾਂਦੀ ਦੇਖੀ ਹੈ ਬਾਈ, ਐਦਾਂ ਹੁੰਦਾ ਸੀ, ਕਹਿੰਦਾ ਉਸਤਾਦ ਤੂੰ ਜਾਂਦੀ ਦੇਖੀ ਤੇਈ ਛਿਹੱਤਰ ਅੱਜ ਕਿੱਦਾਂ ਜਾਂਦੀ ਸੀ ਅੱਜ।
ਜਾਂਦੀ ਦੇ ਆ ਜਾਂਦੀ ਦਿਖਦੀ ਨਹੀਂ ਮੈਂ।
ਸਹੀ ਗੱਲ ਆ। ਓਏ ਹੋਏ, ਬੰਦਾ ਆਪਣੇ ਨਾਲ ਦੇ ਹੀ ਛੱਡ ਗਿਆ ਪੰਪ ਤੇ, ਬਾਥਰੂਮ ਕਰਾਉਣ ਗਿਆ, ਨਾਲ ਦੇ ਛੱਡ ਗਿਆ। ਹਾਂਜੀ ਹਾਂਜੀ,
ਇਹ ਗੱਲ ਹੋਈ ਵੀ ਸੱਚੀ ਹੈ, ਜਾਂਦੀ ਦੇਖੀ, ਜਾਂਦੀ ਦਿਖਦੀ ਸੀ ਅੱਜ।
ਸਹੀ ਗੱਲ ਆ, ਸਹੀ ਗੱਲ ਆ। ਓਏ ਹੋਏ ਹੋਏ। ਤੇ ਉਧਰ ਚੁਹੱਤਰ ਸੋਲਾਂ ਸਾਡੇ ਉਧਰ ਗਈ, ਉਧਰ ਕ੍ਰਿਸਟਾ ਦੀ ਵਿਰਾਸਤੀ ਸਾਰੀ, ਛੋਟਾ ਬਾਈ ਉਧਰ ਆ ਤੇ ਕੰਮ ਆ ਦਿੱਲੀ ਨੂੰ ਗਿਆ ਆ। ਤੇ ਦੋਏ ਜਾਣੇ ਆਪਾਂ, ਤੀਆ ਬੰਦਾ ਨਹੀਂ ਕੋਈ ਸਾਡੇ ਨਾਲ। ਯਾਨੀ ਠੀਕ ਆ, ਜੇ ਆਪਾਂ ਕਹੀਏ ਇੰਨੀ ਬੋਰਿੰਗ ਜਿਹਾ ਵੀ ਹੈ ਨਹੀਂ ਸਿਸਟਮ। ਤੇ ਢਾਈ ਵਜੇ ਬਰਾਤ ਪਹੁੰਚੀ ਆ, ਹੁਣ ਤੁਰੂਗੇ ਪਤਾ ਨਹੀਂ ਕਿੰਨੇ ਵਜੇ। ਮੈਂ ਸੋਚਦਾ ਦੋ ਤਿੰਨ ਰੀਲਾਂ ਬਣਾ ਲਵਾਂ, ਜਾਂ ਤਾਂ ਮੇਰੀ ਕੈਟਾਗਰੀ ਦਾ ਬੰਦਾ ਹੁੰਦਾ ਫਿਰ ਤਾਂ ਮੇਰੀ ਰੀਲਾਂ ਬਣਾ ਦਿੰਦਾ ਨਾਲ ਕੋਈ ਬੰਦਾ ਯਾਰ। ਉਹ ਵਿੱਕੀ ਭਾਈ ਨੂੰ ਕਹਿੰਦਾ ਜੇ ਦੋ ਕੁ ਰੀਲਾਂ ਕੱਢ ਦੇਵੇ। ਟਰਾਈਪੋਡ ਕੱਢਦਾ, ਟਰਾਈਪੋਡ 'ਚ ਦੇਖਦਾ ਦੋ ਕੁ ਰੀਲਾਂ ਬਣਵਾ ਕੇ ਵਿੱਕੀ ਬਾਈ ਤੋਂ। ਵਿੱਕੀ ਭਾਈ ਨੂੰ ਕਹਿੰਦਾ, ਕਹਿੰਦਾ ਦੋ ਕੁ ਭਾਈ ਰੀਲਾਂ ਬਣਾ ਦੇ ਸਾਡੀਆਂ, ਹੋਰ ਕੀ ਕਰਨਾ ਹੈ, ਟਾਈਮ ਪਾਸ ਕਰਨਾ ਹੈ ਮਿੱਤਰੋ। ਇਹ 'ਚ ਬਣਾਉਣਾ ਦੋ ਕੁ ਰੀਲਾਂ। ਅੱਜ ਤਾਂ ਯਾਰ ਬੱਸ ਵਾਲਿਆਂ ਨੇ ਦਿਮਾਗ ਖਰਾਬ ਕਰਤਾ। ਪਹਿਲਾਂ ਵਿੱਕੀ ਭਾਈ ਪਿੱਛੇ ਟੀ ਟੀ ਕਰੀ ਜਾਵੇ, ਟੀ ਟੀ ਕਰੀ ਜਾਵੇ, ਬਾਅਦ ਚੋਂ ਮੇਰੇ ਪਿੱਛੇ ਆ ਗਿਆ। ਮੈਂ ਤਾਂ ਫਿਰ ਬਰਾਬਰ ਲਾ ਕੇ ਰੋਕ ਲਿਆ ਸੀਗਾ। ਕਾਫੀ ਉੱਥੇ ਬਹਿਸ ਬਸਾਈ ਹੋਈ, ਨਾਲ ਸਵਾਰੀਆਂ ਲੇਡੀਜ਼ ਸੀਗੀਆਂ, ਨਹੀਂ ਤੇ ਮੈਂ ਕਰ ਤਾਂ ਦੇਣਾ ਸੀ ਸੈੱਟ ਮਾੜਾ ਮੋਟਾ। ਤੇ ਯਾਰ ਆਪਾਂ ਰੋਡ ਤੇ ਯਾਰ ਬਿਲਕੁਲ ਸਹੀ ਚੱਲਦੇ ਆ, ਤਾਂ ਤੁਸੀਂ ਕਿਉਂ ਵੀ ਗਲਤ ਚੱਲਦੇ ਆ? ਜਿੱਦਾਂ ਦੀ ਕਾਹਲੀ ਵੀਰੇ ਤੁਹਾਨੂੰ, ਉੱਦਾਂ ਦੀ ਕਾਹਲੀ ਸਾਨੂੰ ਆ। ਤਾਂ ਕਰਕੇ ਖਾਸ ਕਰਕੇ ਰੋਡਵੇਜ ਵਾਲੇ ਬਿਲਕੁਲ ਨਹੀਂ ਯਾਰ ਦੇਖਦੇ ਇਹ। ਲੈ ਵੇ ਕੰਮ ਰੀਲੋ ਰੀਲੀ ਹੋ ਪਿਆ, ਹੁਣ ਰੀਲਾਂ ਕੱਢੀਏ ਚਾਰ ਪੰਜ। ਵਿੱਕੀ ਬਾਈ ਜਾਂਦਾ, ਮੈਂ ਤੂੰ ਗੱਡੀ ਲੈ ਕੇ ਜਾ ਬਾਈ, ਮੈਂ ਬਣਾਉਣਾ ਰੀਲਾਂ। ਲੈ ਵੇ ਮਿੱਤਰੋ, ਸਾਢੇ ਪੰਜ ਹੋ ਗਿਆ ਤੇ ਹੁਣ ਆਨੰਦ ਕਾਰਜ ਕਰਾ ਕੇ ਬੰਦੇ ਆਏ ਆ, ਤੇ ਮੈਨੂੰ ਲੱਗਦਾ ਹੈ ਵੀ ਸਾਨੂੰ ਦਸ ਗਿਆਰਾਂ ਬਾਰਾਂ ਵਜਾਉਗੇ ਇਹ। ਤੇ ਹੁਣ ਗੱਡੀਆਂ ਦੀਆਂ ਸਾਫ਼ ਸਫਾਈਆਂ ਕਰਨ ਲੱਗੇ ਆ ਮਿੱਤਰੋ। ਭੈਣ ਦੀ ਐ, ਉਧਰ ਉਧਰ ਸ਼ੂਟ ਚੱਲ ਰਿਹਾ, ਪੂਰਾ ਪੂਰਾ ਸ਼ੂਟ ਚੱਲ ਰਿਹਾ। ਉਧਰ ਡਰੋਨ ਅੜਾਇਆ ਬੰਦੇ ਨੇ ਡਰੋਨ। ਕੀ ਭਾਜੀ, ਇਹ ਵਿੱਕੀ ਭਾਜੀ, ਅਸੀਂ ਵੀ ਕਰੀਏ ਸ਼ੂਟ ਕੋਈ, ਤੁਹਾਨੂੰ ਬਿਠਾਵਾਂ ਬੋਨਟ ਤੇ।
ਮੈਂ ਡਿੱਪੜਾ
ਓਏ ਹੋਏ, ਆਇਆ ਉਧਰ ਉਧਰ ਬੋਨਟ ਤੇ ਬਿਠਾਈ ਉਹ ਰਾਣੀ ਸੁੰਦਰੋਂ ਨੇ ਆਪਣੀ। ਓਏ ਹੋਏ, ਅਸੀਂ ਵੀ ਕਰ ਲੈਂਦੇ। ਮੈਂ ਕਿਹਾ ਆਪਣਾ ਵਿੱਕੀ ਭਾਈ ਨੂੰ ਬੋਨਟ ਤੇ ਬਿਠਾ ਕੇ ਮੈਂ ਵੀ ਲੈ ਚੱਲਾਂ ਕਿਤੇ ਨੂੰ। ਆਹਾ, ਅਵੱਲੇ ਹੀ ਕੰਮ ਆ ਬੰਦਿਆਂ ਦੇ ਅਵੱਲੇ। ਨਜ਼ਾਰੇ ਜ਼ਿੰਦਗੀ ਦੇ ਲੈਣ ਲੱਗੇ ਹੁਣ, ਨਜ਼ਾਰੇ ਨਜ਼ਾਰੇ ਹੈ।
ਹਾਂ ਨਜ਼ਾਰੇ।
ਹੈ ਠੰਡ ਲੱਗਦੀ, ਜਨਵਰੀ ਮਹੀਨਾ ਹੈ, ਸੱਚ ਫਰਵਰੀ ਫਰਵਰੀ ਮਹੀਨਾ ਹੈ, ਠੰਡ ਲੱਗਦੀ ਇਹਨੂੰ। ਮੈਂ ਕਿਹਾ ਵਿੱਕੀ ਭਾਈ ਆਪਾਂ ਵੀ ਕਰੀਏ ਯਾਰ ਆਪਣਾ ਕੰਮ ਹੈ ਭਾਜੀ।
ਲੈ ਫੜ ਪਾਣੀ ਲੈ ਲੈ।
ਇੱਥੇ ਵਿੱਕੀ ਭਾਈ ਨੂੰ ਬੋਨਟ ਤੇ ਬਿਠਾ ਕੇ ਹੁਣ ਮੈਂ ਲੈ ਕੇ ਜਾਣੀ, ਏਦਾਂ ਹੀ ਮੈਂ ਡਰੋਨ ਵਾਲੇ ਨੂੰ ਸੱਦ ਲੈਣਾ ਸ਼ੂਟ ਕਰਾਉਣਾ।
ਪਾਣੀ ਲੈ ਲੈ ਜੇ ਲੈਣਾ।
ਨਾ ਨਾ, ਪਾਣੀ ਨੀ ਲੈਣਾ ਭਾਈ, ਬਸ ਤੁਸੀਂ ਛੇਤੀ ਛੇਤੀ ਬੋਨਟ ਤੇ ਬੈਠੋ ਉਦਾਂ ਇੱਥੇ। ਲੈ ਬਈ ਹੁਣ ਵਿੱਕੀ ਭਾਈ ਕਹਿੰਦਾ ਕਹਿੰਦੇ ਚਾਹ ਪੀਣ ਚੱਲੀਏ, ਚਾਹ ਦਾ ਟਾਈਮ ਹੋ ਗਿਆ। ਅੱਜ ਤਾਂ ਯਾਰ ਚਾਰ ਵਜੇ ਵਾਲੀ ਚਾਹ ਨਹੀਂ ਪੀਤੀ ਹੁਣ, ਸੱਚੀ ਗੱਲ ਦੱਸਾਂ। ਆ ਫੀਲਿੰਗ ਹੀ ਹੋਰ ਤਰ੍ਹਾਂ ਦੀ ਹੋਈ ਪਈ, ਕੋਈ ਫੀਲਿੰਗ ਹੀ ਫੂਲਿੰਗ ਹੀ ਹੈ ਨਹੀਂ ਯਾਰ ਅੱਜ ਸੱਚੀ। ਲੈ ਹੁਣ ਵਿੱਕੀ ਭਾਈ ਨੂੰ ਬੋਨਟ ਤੇ ਬਿਠਾ ਕੇ ਅਸੀਂ ਫੀਲਿੰਗਾਂ ਲਈਏ ਮਾੜੀ ਜੀਆਂ, ਜਿੱਦਾਂ ਥਾਰ ਰੌਕਸ ਵਾਲੇ ਲੈਣ ਲੱਗੇ ਵਾ। ਅੱਜ ਦੋਏ ਆ, ਕਿੰਨੇ ਟਾਈਮ ਬਾਅਦ ਚ ਦੋ ਗੱਡੀਆਂ ਦੀ ਬਰਾਤ ਲਾਈ, ਨਹੀਂ ਤਾਂ ਸੱਤ ਅੱਠ ਦਸ ਤਾਂ ਇਕੱਠੀਆਂ ਹੁੰਦੀਆਂ ਹੀ ਆ। ਪੂਰਾ ਕੰਮ ਚੱਲ ਰਿਹਾ ਉਧਰ ਰੀਲਾਂ ਦਾ, ਡਰੋਨ ਨਾਲ ਰੀਲਾਂ ਸ਼ੂਟ ਹੋ ਰਹੀਆਂ ਡਰੋਨ ਨਾਲ। ਲੈ ਵੇ ਮਿੱਤਰ ਪਿਆਰੇ, ਅੱਜ ਚਾਰ ਵਾਲੀ ਚਾਹ ਚੱਲੇ ਆ ਪੌਣੇ ਛੇ ਵਜੇ ਪੀਣ। ਚਾਹ ਤੋਂ ਬਿਨਾਂ ਗੱਲ ਹੀ ਨਹੀਂ ਬਣਦੀ। ਤਾਂ ਉਧਰ ਸ਼ੂਟ ਚੱਲ ਰਿਹਾ ਪੂਰਾ, ਪੂਰੇ ਪੂਰੀਆਂ ਫੀਲਿੰਗਾਂ ਲੈਣ ਲੱਗੇ ਉਹ ਬਾਈ, ਪੂਰੀਆਂ ਫੀਲਿੰਗਾਂ ਉਧਰ। ਵਿੱਕੀ ਭਾਈ ਸਾਡਾ ਯਾਰ ਦਿਲ ਕਰਦਾ ਅਸੀਂ ਵੀ ਲੈਣੀ ਫੀਲਿੰਗ ਇਦਾਂ ਦੀ।
ਫੀਲਿੰਗ ਹਜੇ ਲੈਣੀ ਆ।
ਹਾਂ, ਅਸੀਂ ਵੀ ਬੋਨਟ ਤੇ ਬਿਠਾਉਣਾ ਯਾਰ ਕਿਸੇ ਨੂੰ ਭਾਜੀ।
ਬਿਠਾਓ ਬਿਠਾਓ ਮਹਾਰਾਜ। ਹਾਂ, ਤੁਹਾਡੀ ਉਮਰ ਹੈਗੀ, ਤੁਸੀਂ ਬਿਠਾ ਸਕਦੇ।
ਨਾ ਤੁਹਾਡੀ ਕਿਹੜਾ ਲੰਘ ਗਈ, ਤੁਸੀਂ ਵੀ ਨਾਲ ਦੇ ਹੀ ਸਾਡੇ।
ਸਾਡੀ ਲੰਘ ਸਾਡੀ ਲੰਘ ਗਈ ਭਰਾਵਾ।
ਨਾ ਨਾ ਨਾ।
ਸਾਡੇ ਤਾਂ ਹੁਣ ਨਿਆਣੇ ਬਿਠਾ ਲੂੰਗੇ ਬੋਨਟ ਪਰ।
ਆਹੋ, ਇਹ ਵੀ ਗੱਲ ਸਹੀ ਹੈ ਨਾ। ਓਏ ਹੋਏ, ਕਹਿੰਦੇ ਕਰਲਾਂਦੀ ਰਹਿੰਦੀ ਹੱਡੀ ਹੱਡੀ ਕੁੜੀਏ, ਚਾਹ ਬਿਨਾਂ ਚੱਲਦੀ ਨਾ ਗੱਡੀ ਕੁੜੀਏ, ਉਹ ਕੰਮ ਹੋਇਆ ਵਾ। ਤੇ ਹੁਣ ਚਾਹ ਪੀਣ ਚੱਲੇ ਮਿੱਤਰੋ। ਜਮਸ਼ੇਰ ਜਮਸ਼ੇਰ ਸਿੰਘ ਆਇਓ ਮਿੱਤਰੋ, ਕੰਮ ਚਾਹੋ ਚਾਹੀ ਹੋਇਆ ਵਾ। ਲੈ ਵੇ ਮਿੱਤਰੋ, ਅੱਜ ਚਾਹ ਪੀਣ ਲੱਗੇ ਆ ਪੌਣੇ ਛੇ ਵਜੇ, ਪੰਜ ਤਰਤਾਲੀ ਤੇ। ਆਜੋ ਮਿੱਤਰੋ, ਕੰਮ ਚਾਹੋ ਚਾਹੀ ਹੋਇਆ ਪਿਆ। ਉਹਦਾ ਸਾਡਾ ਭਰਾ ਸੀ ਇੱਕ, ਮੈਨੂੰ ਮਿਲਣ ਆਇਆ, ਉਹ ਕਹਿੰਦਾ ਸੀ ਘਰ ਨੂੰ ਚੱਲਦੇ ਬਾਈ, ਲਾਗੇ ਘਰ ਆ। ਮੈਂ ਕਿਹਾ ਨਹੀਂ ਬਾਈ, ਕਾਹਨੂੰ ਕਸ਼ਟ ਦੇਣਾ, ਫੇਰ ਕਿਤੇ ਆਉਂਗੇ ਜ਼ਰੂਰ। ਤੇ ਚਾਹ ਆ ਗਈ ਆ ਤਾਂ ਮੈਂ ਚਾਹ ਪੀ ਲਈਏ ਬਾਬੇ। ਲੈ ਵੀ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਚਾਹ ਪੀ ਕੇ ਆ ਗਏ ਫਿਰ ਮਨੀਲਾ ਰਿਸੋਰਟ 'ਚ। ਬੰਦੇ ਕਦੋਂ ਕੁ ਤੁਰਦੇ ਆ ਆਪਣੇ। ਤੇ ਹੁਣ ਆਇਆ ਮੁੰਡਾ ਕਟਿੰਗ ਕੁਟਿੰਗ ਕਰਵਾ ਕੇ। ਐਵੇਂ ਦਾ ਬਲੌਗ ਸੀਗਾ ਅੱਜ ਯਾਰ। ਤੇ ਦੱਸਿਓ ਮੇਰਾ ਭਰਾ ਯਾਰ, ਫੇ ਬਲੈਕ ਕਰ ਦਈਏ ਕਿ ਬੌਂਟ ਵਾਈਜ਼ਰ ਕਰੋਮ ਵਾਲਾ ਕਰ ਦਈਏ, ਕਿਉਂਕਿ ਆਪਣੀ ਗੱਡੀ ਦੀ ਪਛਾਣ ਇਹੋ ਹੀ ਆ ਵੀ ਮੂਹਰੇ ਕਰੋਮ ਵਾਲੇ ਗਰਿੱਲ ਆ। ਮੈਂ ਤਾਂ ਹੀ ਨਹੀਂ ਅੱਜ ਤੱਕ ਇਹ ਬਲੈਕ ਕਰਾਈ, ਤੇ ਕਈ ਵਾਰ ਮਨ ਕੀਤਾ ਵੀ ਬਲੈਕ ਕਰ ਦਈਏ, ਬਲੈਕ ਕਰ ਦਈਏ, ਪਰ ਆਪਣੀ ਗੱਡੀ ਦੀ ਪਛਾਣ ਇਹੋ ਹੀ ਆ ਯਾਰ ਇੱਕ। ਬਾਕੀ ਸਾਰੇ ਭਰਾਵਾਂ ਨੇ ਬਲੈਕ ਕਰਾਈਆਂ ਹੋਈਆਂ ਤਕਰੀਬਨ ਤਕਰੀਬਨ, ਆਪਣੀ ਇੱਕ ਕਰੋਮ ਵਾਲੀ ਆ। ਤਾਂ ਮੈਂ ਚਾਹਦਾ ਨਹੀਂ ਫਿਰ ਲੁੱਕ ਬਦਲਾਂ। ਬਾਕੀ ਤੁਸੀਂ ਦੱਸੋ, ਜੇ ਤੁਸੀਂ ਕਹੋਗੇ ਤਾਂ ਆਪਾਂ ਬਲੈਕ ਕਰ ਵੀ ਦੇਣੀ ਆ।